ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਡਿਮਾਂਡ ਸੀ ਹਰਚੰਦਪੁਰੇ ਦੇ ਲੋਕਾਂ ਦੀ ਕਿ ਇੱਥੇ ਪੋਕਲੈਨ ਮਸ਼ੀਨ ਹੈ ਜਿਹੜੀ ਉਹ ਲਿਆਈ ਜਾਵੇ ਤੇ ਉਸ ਦੇ ਨਾਲ ਹੀ ਕੋਈ ਵੱਡਾ ਹੱਲ ਹੈ ਜਿਹੜਾ ਉਹ ਹੋ ਸਕਦਾ ਹੈ। ਪਰ 2 ਦਿਨ ਤੋਂ ਜਿਹੜੀ ਗੱਲਬਾਤ ਹੈ ਉਹ ਚੱਲ ਰਹੀ ਸੀ। ਚੱਕਰ ਸਭ ਤੋਂ ਵੱਡਾ ਇਹ ਸੀ, ਕੋਈ ਵੀ ਬੰਦਾ ਇੱਥੇ ਆਪਣਾ ਸਮਾਨ ਹੈ ਜਿਹੜਾ ਇੱਥੇ ਇਹਨੂੰ ਲਾਉਣ ਦਾ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ ਸੀ, ਕਿਉਂਕਿ ਹਾਂ, ਇਹ ਮੌਤ ਦੇ ਮੂੰਹ 'ਚ ਜਾਣ ਵਾਲਾ। ਇਸ ਕਰਕੇ ਬਹੁਤ ਸਾਰੀਆਂ ਮਸ਼ੀਨਾਂ ਨੂੰ ਪੁੱਛਿਆ, ਪਰ ਕਿਸੇ ਨੇ ਰਿਸਕ ਨਹੀਂ ਲਿਆ। ਹਲਕਾ ਸ਼ੁਤਰਾਣਾ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਜੀ ਦੇ ਯਤਨਾਂ ਸਦਕਾ ਤੇ ਇੱਕ ਸਪੋਰਟ ਸਦਕਾ ਜਿਹੜੀ ਇਹ ਮਸ਼ੀਨ ਹੈ ਇੱਥੇ ਆਈ ਹੈ ਤੇ ਹੁਣ ਇਹ ਮਸ਼ੀਨ ਚੱਲ ਰਹੀ ਆ। ਸੋ ਏਰੀਏ ਦੇ ਸਭ ਲੋਕਾਂ ਨੇ ਐਮਐਲਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਵੀ ਕੀਤਾ ਤੇ ਤੁਸੀਂ ਮਸ਼ੀਨ ਹੈ ਜਿਹੜੀ ਪੋਕਲੈਨ ਹਰਚੰਦਪੁਰੇ ਦੇ ਵਿੱਚ ਚੱਲਦੀ ਵੇਖ ਰਹੇ ਹੋ। ਇੱਕ ਬਹੁਤ ਵੱਡੇ ਰਿਸਕ ਦੇ ਨਾਲ ਤੁਸੀਂ ਇਸ ਮਸ਼ੀਨ ਨੂੰ ਚੱਲਦਾ ਵੇਖ ਰਹੇ ਹੋ ਤੇ ਇੱਥੇ ਦੇ ਲੋਕਾਂ ਨੇ ਧੰਨਵਾਦ ਵੀ ਕੀਤਾ। ਜੇਕਰ ਆਪਾਂ ਗੱਲਬਾਤ ਕਰੀਏ ਸਰਪੰਚ ਸਾਹਿਬ, ਜਿਹੜੀ ਪੋਕਲੈਨ ਮਸ਼ੀਨ ਹੈ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇੱਥੇ ਆ ਕਿਉਂ ਨਹੀਂ ਰਹੀ ਸੀ ਹੁਣ ਤੱਕ?
ਪਹਿਲਾਂ ਜੀ ਇਹਦਾ ਕਾਰਨ ਸੀ, ਜਿਹੜਾ ਪੋਪਲੈਨ ਚਲਾਉਣ ਵਾਲਾ ਡਰਾਈਵਰ ਸੀ, ਉਹ ਇਹ ਖੱਡੇ ਨੂੰ ਦੇਖ ਕੇ ਜਵਾਬ ਦੇ ਦਿੰਦਾ ਸੀ ਵੀ ਜਿਹੜਾ ਇੱਥੇ ਸਥਿਤੀ ਹੈ ਬੜੀ ਨਾਜ਼ੁਕ ਹੈ, ਵੀ ਜੇਕਰ ਘੱਗਰ ਦਾ ਬੰਦ ਟੁੱਟ ਗਿਆ ਤਾਂ ਸਾਡੀ ਪੋਪਲੈਨ ਨੂੰ ਖਤਰਾ ਹੋ ਸਕਦਾ ਸੀ, ਕੱਢਾਂਗੇ ਕਿੱਥੋਂ? ਇਸ ਕਰਕੇ ਜਵਾਬ ਦਿੰਦਾ ਰਿਹਾ ਜੀ। ਐਮਐਲਏ ਸਾਹਿਬ ਨੇ ਬਹੁਤ ਵਾਰੀ ਕਿਹਾ, ਪਰ ਉਹਨਾਂ ਨੇ ਜਵਾਬ ਦਿੱਤਾ। ਪਰ ਜਿਹੜੀ ਹੁਣ ਪੋਪਲੈਨ ਆਈ ਹੈ ਨਾ ਜੀ, ਇਹ ਐਮਐਲਏ ਦੇ ਯਤਨਾਂ ਦੇ ਸਦਕਾ ਆਈ ਹੈ ਅਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਤੇ ਲੈ ਕੇ ਆਏ ਨੇ ਵੀ ਜੇਕਰ ਕੋਈ
ਐਮਐਲਏ ਸਾਹਿਬ ਨੇ ਪੂਰੀ ਜ਼ਿੰਮੇਵਾਰੀ ਲਿੱਤੀ ਹੈ ਜੀ ਇਸ ਪੋਕਲੈਨ ਦੀ ਕਿ ਇੱਥੇ ਮਸ਼ੀਨ ਚਲਾਈ ਜਾਵੇ, ਹਲਕਾ ਨਾ ਡੁੱਬੇ।
ਬਿਲਕੁਲ, ਬਿਲਕੁਲ। ਸਾਡਾ ਹਲਕਾ ਬਚ ਜੇ ਕਿਸੇ ਵੀ ਪ੍ਰਕਾਰ ਦੀ।
ਹਾਂ।
ਅੱਛਾ, ਮਸ਼ੀਨ ਦਾ ਜੇ ਨੁਕਸਾਨ ਹੋਊਗਾ?
ਤਾਂ ਉਹਨਾਂ ਕਿਹਾ ਮੈਂ ਭਰਾਂਗਾ, ਕਿਉਂਕਿ ਇਹ ਕਹਿੰਦਾ ਸੀ ਮੇਰੀ ਮਸ਼ੀਨ ਅਗਰ ਫਲੱਡ ਆ ਗਿਆ, ਮੇਰੀ ਮਸ਼ੀਨ ਵਿੱਚ
ਵਿੱਚ ਡੁੱਬ ਜਾਣੀ ਹੈ।
ਤੇ ਠੀਕ ਹੈ ਜੀ।
ਉਹਨਾਂ ਨੇ ਕਿਹਾ ਕਿ ਇਹ ਅਗਰ ਤੇਰੀ ਮਸ਼ੀਨ ਦਾ ਕੋਈ ਨੁਕਸਾਨ ਹੋਵੇਗਾ, ਉਹ ਮੈਂ ਜ਼ਿੰਮੇਵਾਰ ਹਾਂ।
ਠੀਕ ਹੈ ਜੀ। ਤੇ ਪੋਕਲੈਨ ਮਸ਼ੀਨ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਇੱਥੇ ਚੱਲ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਕੁਲਦੀਪ ਥਿੰਦ ਜੀ ਵੀ ਇੱਥੇ ਨੇ ਤੇ ਹੋਰ ਵੀ ਜਿਹੜੇ ਭਰਾ ਨੇ ਇੱਥੇ ਪਹੁੰਚੇ ਹੋਏ ਨੇ। ਸੋ ਆਪਾਂ ਹੁਣ ਵੀਰਾਂ ਨਾਲ ਇੱਥੇ ਗੱਲਬਾਤ ਕਰਦੇ ਹਾਂ। ਜੇਕਰ ਗੱਲ ਕਰੀਏ ਭਾਜੀ, ਇਹ ਗੱਲ ਕਰੀਏ ਪੋਕਲੈਨ ਮਸ਼ੀਨ ਇੱਥੇ ਪਹੁੰਚੀ ਹੈ ਹਨਾ, ਪਹਿਲਾਂ ਤਾਂ ਇਹ ਦੱਸੋ ਵੀ ਇਹ ਲੈ ਕੇ ਕਿਉਂ ਨਹੀਂ ਆ ਰਹੇ ਸੀ ਇੱਥੇ? 2 ਦਿਨ ਤੋਂ ਗੱਲ ਚੱਲ ਰਹੀ ਸੀ।
ਕੁਛ ਨਹੀਂ ਲੈ ਕੇ ਆ ਰਹੇ ਸੀ, ਪੋਪਲੈਨ ਦਾ ਡਰਾਈਵਰ ਨਹੀਂ ਆ ਰਿਹਾ ਸੀ।
ਮਤਲਬ ਡਰਦੇ ਸੀ ਇਸ ਏਰੀਏ 'ਚ। ਤੇ ਹੁਣ ਐਮਐਲਏ ਸਾਹਿਬ ਨੇ ਜ਼ਿੰਮੇਵਾਰੀ ਪੂਰੀ ਲੈ ਲਈ ਹੈ?
ਹਾਂ, ਪੂਰੀ ਜ਼ਿੰਮੇਵਾਰੀ ਲਈ ਹੈ ਐਮਐਲਏ ਸਾਹਿਬ ਨੇ।
ਬਈ ਮਸ਼ੀਨ ਤੱਕ ਜੇ ਕੁਝ ਹੁੰਦਾ ਤਾਂ ਮੇਰੀ ਜ਼ਿੰਮੇਵਾਰੀ। ਠੀਕ ਹੈ ਜੀ। ਹਲਕਾ ਸ਼ੁਤਰਾਣਾ ਵਿਧਾਇਕ ਵੱਲੋਂ ਹਰਚੰਦਪੁਰੇ ਦੇ ਵਿੱਚ ਪੂਰੀ ਜ਼ਿੰਮੇਵਾਰੀ ਲਈ ਹੈ ਮਸ਼ੀਨ ਦੀ ਕਿ ਜੇ ਮਸ਼ੀਨ ਨੂੰ ਕੁਝ ਵੀ ਹੁੰਦਾ ਹੈ ਤਾਂ ਮੈਂ ਦਊਂਗਾ, ਪਰ ਮੇਰੇ ਹਲਕੇ ਦਾ ਸ਼ੁਤਰਾਣੇ ਦਾ ਪਿੰਡ ਹਰਚੰਦਪੁਰਾ ਉਹ ਡੁੱਬਣਾ ਨਹੀਂ ਚਾਹੀਦਾ, ਉਹਦਾ ਜਿਹੜਾ ਬੰਨ ਹੈ ਉਹਨੂੰ ਮਜ਼ਬੂਤ ਕੀਤਾ ਜਾਵੇ। ਤੇ ਹਰ ਇੱਕ ਪਿੰਡ ਨਿਵਾਸੀ ਹੈ ਜਿਹੜਾ ਇਸ ਗੱਲ ਨੂੰ ਠੋਕ ਕੇ ਕਹਿ ਰਹੇ ਕਿ ਪੱਕੀ ਜ਼ਿੰਮੇਵਾਰੀ ਹੈ ਜਿਹੜੀ ਉਹ ਲਈ ਗਈ ਹੈ। ਸੋ ਹਰਚੰਦਪੁਰੇ ਤੋਂ ਲਾਈਵ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਤੇ ਵੀਡੀਓ ਨੂੰ ਜਿੰਨਾ ਹੋ ਸਕੇ ਉਨਾ ਸ਼ੇਅਰ ਕਰੋ। ਵਿਧਾਇਕ ਸਾਹਿਬ ਨੇ ਬਹੁਤ ਜ਼ੋਰ ਲਗਾ ਕੇ ਜਿਹੜੀ ਮਸ਼ੀਨ ਹੈ ਉਹ ਇੱਥੇ ਭੇਜੀ ਹੈ। ਕਾਰਨ ਕੀ ਹੈ ਜੀ? ਕਾਰਨ ਇਸ ਦੇ ਵਿੱਚ ਇਹ ਹੈ ਕਿ ਕੋਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਸੀ ਕਿ ਜੇਕਰ ਇਸ ਖੱਡੇ ਦੇ ਵਿੱਚ, ਇਸ ਟੋਏ ਦੇ ਵਿੱਚ ਜੇਕਰ ਮਸ਼ੀਨ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਜ਼ਿੰਮੇਵਾਰ ਕੌਣ ਹੈ? ਤਾਂ ਫਿਰ ਐਮਐਲਏ ਸਾਹਿਬ ਨੇ ਆਪ ਜ਼ਿੰਮੇਵਾਰੀ ਲਈ ਹੈ, ਹਲਕਾ ਸ਼ੁਤਰਾਣਾ ਵਿਧਾਇਕ ਨੇ ਆਪ ਜ਼ਿੰਮੇਵਾਰੀ ਲਈ ਹੈ। ਸੋ ਇਸ ਲਈ ਅਸੀਂ ਧੰਨਵਾਦ ਕਰਦੇ ਹਾਂ ਜੀ। ਸਾਹਿਬ, ਮਸ਼ੀਨ ਹੈ ਜਿਹੜੀ ਇੱਥੇ ਹੁਣ ਚੱਲ ਰਹੀ ਹੈ ਤੇ ਕਿਵੇਂ ਆਈ ਹੈ, ਕਿਹੜੇ ਯਤਨਾਂ ਸਦਕਾ ਆਈ ਹੈ ਇਹ ਮਸ਼ੀਨ ਹੈ ਜਿਹੜੀ ਪੋਕਲੈਨ ਹੈ?
ਦੇਖੋ ਜੀ, ਤਾਂ ਐਮਐਲਏ ਸਾਹਿਬ ਦੇ ਯਤਨਾਂ ਸਦਕਾ ਆਈ ਹੈ। ਐਮਐਲਏ ਸਾਹਿਬ ਨੇ ਕਿਹਾ ਹੈ, ਇਹ ਡਰਾਈਵਰ ਮੁੰਡਾ ਇਹ ਕਹਿੰਦਾ ਸੀ ਵੀ ਮੈਂ ਮਸ਼ੀਨ ਮਾਲਕ ਸੀਗਾ ਇਹ, ਕਹਿੰਦਾ ਮੈਂ ਮਸ਼ੀਨ ਨਹੀਂ ਲੈ ਕੇ ਜਾਂਦਾ। ਐਮਐਲਏ ਸਾਹਿਬ ਕਹਿਣ ਲੱਗੇ ਮੇਰੀ ਜ਼ਿੰਮੇਵਾਰੀ ਹੈ ਵੀ ਜੇ ਕੋਈ ਇਹੋ ਜਿਹੀ ਗੱਲ ਹੋਈ ਤਾਂ ਐਮਐਲਏ ਸਾਹਿਬ ਦੇ ਕਹਿਣ ਤੇ ਹੀ ਇਹ ਉਰੇ ਚੱਲੀ ਹੈ।
ਠੀਕ ਹੈ ਜੀ, ਠੀਕ।
ਹਾਂਜੀ, ਬਹੁਤ ਧੰਨਵਾਦ ਜੀ ਐਮਐਲਏ ਸਾਹਿਬ ਦਾ।